ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਫਾਈਲ ਪਾਸਿੰਗ ਸਰਟੀਫਿਕੇਟ ਦੇਣ ਲਈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨਗਰ ਕੌਂਸਲ ਧਰਮਕੋਟ ਵਿਖੇ ਪਹੁੰਚੇ, ਜਿੱਥੇ ਨਗਰ ਕੌਂਸਲ ਸਟਾਫ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਹਲਕਾ ਵਿਧਾਇਕ ਨੇ ਲਾਭਪਾਤਰੀਆਂ ਨੂੰ ਸਰਟੀਫਿਕੇਟ ਤਕਸੀਮ ਕੀਤੇ, ਉੱਥੇ ਹੀ ਇਸ ਸੰਬੰਧੀ NEWS HUT PUNJAB ਚੈਨਲ ਨਾਲ ਜਾਣਕਾਰੀ ਵੀ ਸਾਂਝੀ ਕੀਤੀ।
ਅ, ਸਾਡੇ ਧਰਮਕੋਟ ਸ਼ਹਿਰ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਅਧੀਨ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਜਿਹੜੇ ਉਹਨਾਂ ਦੇ ਰਹਿਣ ਵਾਸਤੇ ਜਿਹੜੇ ਕਮਰੇ ਆ, ਉਹਨਾਂ ਦੀ ਜਿਹੜੀ ਗ੍ਰਾਂਟ ਆ, ਉਹ ਅੱਜ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ, ਇਹਨੂੰ ਦੇ ਰਹੇ ਹਾਂ। ਅ, ਤਕਰੀਬਨ ਢਾਈ ਲੱਖ ਰੁਪਈਆ ਹਰੇਕ ਲਾਭਪਾਤਰੀ ਨੂੰ ਉਹਦਾ ਜਿਹੜਾ ਕਮਰਾ ਬਣਾਉਣ ਲਈ ਉਹ ਦਿੱਤਾ ਜਾ ਰਿਹਾ। ਇਹ ਚਾਰ ਕਿਸ਼ਤਾਂ ਦੇ ਵਿੱਚ ਜਿਹੜੇ ਪੈਸੇ ਦਿੱਤੇ ਜਾਣਗੇ। ਪਹਿਲਾ ਅ, ਜਦੋਂ ਨੀਂਹ ਪੱਟਣਗੇ ਪੰਜਾਹ ਹਜ਼ਾਰ ਰੁਪਈਆ ਉਸ ਵੇਲੇ ਦਿੱਤਾ ਜਾਊਗਾ, ਜਦੋਂ ਲੈਂਟਰ ਤੇ ਪਹੁੰਚੂਗਾ ਇੱਕ ਲੱਖ ਰੁਪਈਆ ਉਦੋਂ, ਫਿਰ ਜਦੋਂ ਛੱਤ ਪੈ ਜਾਵੇਗੀ ਪੰਜਾਹ ਹਜ਼ਾਰ ਉਦੋਂ, ਤੇ ਅਖੀਰ ਦੇ ਵਿੱਚ ਜਿਹੜਾ ਫਾਈਨਲ ਪੰਜਾਹ ਹਜ਼ਾਰ ਦੀ ਆ, ਜਦੋਂ ਪੂਰਾ ਫਾਈਨਲ ਹੋ ਗਿਆ ਉਹਦੀ ਫੋਟੋ ਹੋ ਜਾਏਗੀ, ਪੰਜਾਹ ਹਜ਼ਾਰ ਰੁਪਈਆ ਉਦੋਂ ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿੱਤਾ ਜਾਊਗਾ। ਸੋ ਤਕਰੀਬਨ ਇਹ ਪੰਜਾਹ ਦੇ ਕਰੀਬ ਨੇ। ਅੱਜ ਇੱਕ ਕਰੋੜ ਤੇ ਪੱਚੀ ਲੱਖ ਦੀ ਜਿਹੜੀ ਰਾਸ਼ੀ ਆ, ਅ, ਅੱਜ ਉਹਨਾਂ ਦਾ ਜਿਹੜਾ ਇਹ ਵਿਤਰਨ ਹੋ ਰਿਹਾ। ਅੱਜ ਇਹ ਰਾਸ਼ੀ ਜਿਹੜੀ ਲਾਭਪਾਤਰੀਆਂ ਦੇ ਅ, ਇਹਨਾਂ ਦੇ ਕੰਮ ਜਿਹੜੇ ਹੈਗੇ ਆ ਸ਼ੁਰੂ ਹੋ ਰਹੇ ਨੇ। ਸੋ ਅੱਜ ਉਹਨਾਂ ਨੂੰ ਇਹ ਜਿਹੜੇ ਸਰਟੀਫਿਕੇਟ ਨੇ ਉਹ ਅਸੀਂ ਮੁਹੱਈਆ ਕਰਾ ਰਹੇ ਹਾਂ। ਸੋ ਸ਼ਹਿਰ ਦੇ ਵਿੱਚ ਹੋਰ ਵੀ ਨੇ, ਇਕੱਲੇ ਇਹ ਨਹੀਂ ਕਿ ਇਕੱਲੇ ਇਹੀ ਪੰਜਾਹ ਨੇ, ਹੋਰ ਵੀ ਜਿਹੜੇ ਲਾਭਪਾਤਰੀ ਨੇ। ਹੌਲੀ ਹੌਲੀ ਸਟੈਪ ਬਾਏ ਸਟੈਪ ਸਾਡੇ ਕੋਲ ਤਕਰੀਬਨ ਇੰਨੀ ਗਿਣਤੀ ਹੋਰ ਆਈ ਪਈ ਆ। ਅਗਲੀ ਕਿਸ਼ਤ, ਅਗਲੀ ਵਾਰੀ ਦੇ ਵਿੱਚ ਉਹ ਜਿਹੜੇ ਅਗਲੇ ਨੇ ਜਿਨ੍ਹਾਂ ਦੇ ਫਾਰਮ ਭਰੇ ਹੋਏ ਨੇ, ਉਹਨਾਂ ਦੇ ਵੀ ਮਕਾਨ ਜਦੋਂ ਪਾਸ ਹੋ ਕੇ ਆ ਗਏ, ਉਹਨਾਂ ਨੂੰ ਵੀ ਅਗਲੀ ਵਾਰੀ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੇ ਉਹਨਾਂ ਦੇ ਅ, ਕਾਗਜ਼ ਨੇ ਉਹ ਦਿੱਤੇ ਜਾਣਗੇ।
ਕਿੰਨੇ ਟਾਈਮ 'ਚ ਇਹ ਜਿਹੜਾ ਕੰਪਲੀਟ ਕਰਨਾ ਹੁੰਦਾ?
ਇਹ ਅ, ਇਹਨਾਂ ਤੇ ਡਿਪੈਂਡ ਹੁੰਦਾ ਜੀ ਇਹ ਕਿੰਨੇ ਟਾਈਮ ਦੇ ਵਿੱਚ। ਤਕਰੀਬਨ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਇਹ ਰਾਸ਼ੀ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਣੀ ਸ਼ੁਰੂ ਹੋ ਜਾਊਗੀ। ਉਸ ਤੋਂ ਬਾਅਦ ਜਿਹੜੀ ਜਿਹੜੀ ਸਟੇਜ ਤੇ ਜਿੰਨੀ ਜਲਦੀ ਕਮਰਾ ਪਹੁੰਚ ਜਾਊਗਾ, ਉਨੀ ਜਲਦੀ ਜਿਹੜੀ ਰਾਸ਼ੀ ਆ ਉਹਨਾਂ ਦੀ ਉਹ ਡਿਸਪੈਚ ਹੋ ਕੇ ਇਹਨਾਂ ਦੇ ਖਾਤਿਆਂ ਦੇ ਵਿੱਚ ਪੈ ਜਾਵੇਗੀ। ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਕਿ ਜਿਹੜੀ ਇਹ ਕਮਰਾ ਬਣਾਉਣ ਦੀ ਜਿਹੜੀ ਰਾਸ਼ੀ ਸੀਗੀ, ਪਹਿਲਾਂ ਇੱਕ ਲੱਖ ਪਝੱਤਰ ਹਜ਼ਾਰ ਦਿੱਤੀ ਜਾਂਦੀ ਸੀ।
ਤੇ ਹੁਣ ਜਿਹੜੀ ਇਹ ਰਾਸ਼ੀ ਇਹ ਵੱਧ ਕੇ ਢਾਈ ਲੱਖ ਦੇ ਕਰੀਬ ਹੋ ਗਈ ਆ। ਸੋ ਪਝੱਤਰ ਹਜ਼ਾਰ, ਕਿਉਂਕਿ ਮਹਿੰਗਾਈ ਹੋਣ ਕਰਕੇ ਜਿਹੜੀ ਇੱਕ ਪਝੱਤਰ ਦੇ ਵਿੱਚ ਕਮਰਾ ਕੰਪਲੀਟ ਨਹੀਂ ਸੀ ਹੋ ਰਿਹਾ, ਉਹ ਹੁਣ ਜਿਹੜੀ ਅ, ਰਾਸ਼ੀ ਆ ਉਹ ਢਾਈ ਲੱਖ ਦੀ ਹੋ ਗਈ ਆ। ਸੋ ਢਾਈ ਲੱਖ ਦੇ ਹਿਸਾਬ ਦੇ ਨਾਲ ਹਰੇਕ ਜਿਹੜਾ ਬੈਨੀਫੀਸ਼ਰੀ ਆ, ਜੋ ਲਾਭਪਾਤਰੀ ਆ, ਉਹਦੇ ਖਾਤੇ ਦੇ ਵਿੱਚ ਇਹ ਪੈਸੇ ਪਾਏ ਜਾਣਗੇ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਸਾਡੇ ਮਕਾਨ ਪੰਜਾਬ ਸਰਕਾਰ ਵੱਲੋਂ ਪਾਸ ਹੋ ਕੇ ਆਏ ਆ ਪੰਜਾਹ ਮਕਾਨ, ਉਹਨਾਂ ਦਾ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਜਿਹੜੇ ਪਹੁੰਚੇ ਆ ਤੁਹਾਡੇ ਸਾਰਿਆਂ ਨੂੰ ਸਰਟੀਫਿਕੇਟ ਦੇਣ ਵਾਸਤੇ, ਸਾਡੇ ਐਮਸੀ ਸਾਹਿਬਾਨ ਪਹੁੰਚੇ ਆ ਅਤੇ ਹੋਰ ਮੇਰੇ ਜਿੰਨੇ ਵੀ ਸਾਥੀ, ਮੇਰੀਆਂ ਭੈਣਾਂ ਔਰ ਭਰਾ ਸਤਿਕਾਰਯੋਗ ਸਾਡੇ ਪ੍ਰੈਸ ਦੇ ਨੁਮਾਇੰਦੇ, ਸਭ ਨੂੰ ਪਹਿਲਾਂ ਮੈਂ ਵ- ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਹੁਤ ਹੀ ਦੇਖੋ ਐਮਐਲਏ ਸਾਹਿਬ ਦੇ ਬੜੇ ਧੰਨਵਾਦੀ ਆ ਆਪਾਂ ਸਾਰੇ, ਦੇਖੋ ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਆਪਣੇ ਪੰਜਾਹ ਮਕਾਨ ਪਾਸ ਹੋ ਕੇ ਆਏ ਆ। ਟੋਟਲ ਆਪਣੀਆਂ ਅਠਾਹਠ ਫਾਈਲਾਂ ਆਈਆਂ ਸੀਗੀਆਂ, ਜਿਨ੍ਹਾਂ ਚੋਂ ਪੰਜਾਹ ਪਾਸ ਹੋ ਕੇ ਆਏ ਆ। ਇਹ ਐਮਐਲਏ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਨੇ ਸਰਕਾਰ ਤੋਂ ਜ਼ੋਰ ਪਾ ਕੇ ਪੰਜਾਹ ਮਕਾਨ ਪਾਸ ਕਰਵਾ ਕੇ ਲਿਆਂਦੇ ਆ। ਦੇਖੋ ਪਹਿਲਾਂ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਗ੍ਰਾਂਟ ਮਿਲਦੀ ਸੀ। ਸਾਰੇ ਐਮਐਲਏ ਸਾਹਿਬਾਂ ਨੇ ਸਰਕਾਰ ਤੇ ਦਬਾਅ ਪਾਇਆ ਕਿ ਇਹਦੇ ਨਾਲ ਮਕਾਨ ਦੀ ਜਿਹੜੀ ਉਸਾਰੀ ਪੂਰੀ ਨਹੀਂ ਹੁੰਦੀ, ਸੋ ਇਹਨਾਂ ਨੇ ਢਾਈ ਲੱਖ ਰੁਪਇਆ ਕਰਵਾਇਆ ਵਾ। ਇਹਨਾਂ ਦੀ ਕੋਸ਼ਿਸ਼ਾਂ ਹੋਰ ਅੱਗੇ ਹੈਗੀਆਂ, ਇਸ ਤੋਂ ਵੱਧ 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 ਕਰਾਉਣ ਦੀਆਂ। ਸੋ ਜਿੱਥੇ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਇਲਾਕੇ ਲਈ ਵੀ ਜਿੰਨਾ ਵਧੀਆ ਕੰਮ ਕਰ ਰਹੇ, ਆਪਣੇ ਸ਼ਹਿਰ ਦੇ ਲਈ ਵੀ ਕੰਮ ਕਰਦੇ, ਆਪਾਂ ਨੂੰ ਸਾਰਿਆਂ ਦਾ ਸਾਰਿਆਂ ਨੂੰ ਇਹਨਾਂ ਦੇ ਬਹੁਤ ਹੀ ਧੰਨਵਾਦੀ ਹੋਣਾ ਚਾਹੀਦਾ ਹੈ। ਅੱਗੇ ਵੀ ਵਧੀਆ ਕੰਮ ਕਰ ਰਹੇ ਆ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਸਾਰਿਆਂ ਸਾਥੀਆਂ ਵੱਲੋਂ ਤੇ ਸਾਰੇ ਹੀ ਜਿੰਨੇ ਬੈਠੇ ਆ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਜਿਹੜੇ ਸ਼ਹਿਰ ਦੇ ਲਈ ਇਹ ਪੰਜਾਹ ਮਕਾਨ ਮਨਜ਼ੂਰ ਕਰਾ ਕੇ ਲਿਆਂਦੇ ਆ ਤੇ ਗਾਂਹ ਸਾਡੇ ਜਿਹੜੇ ਹੋਰ ਵੀ ਬਾਕੀ ਜਿਹੜੀ ਲਿਸਟ ਹੋਊਗੀ ਉਹ ਅਸੀਂ ਤੁਹਾਨੂੰ ਦਵਾਂਗੇ, ਉਹ ਵੀ ਜਦੋਂ ਜਲਦੀ ਪਾਸ ਕਰਾ ਕੇ ਲਿਆ ਕੇ ਦਿਓਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।